ਪਹਿਲਾਂ ਮੈਂ ਡਿਪੂ ਗਿਆ, ਡਿਪੂ ਤੋਂ ਪਤਾ ਕੀਤਾ ਹੈ ਨਾ ਵੀ।
ਹਾਂਜੀ, ਮੈਂ ਭਾਜੀ ਨੂੰ ਫੋਨ ਕੀਤਾ, I think ਚੱਕਿਆ ਨਹੀਂ ਉਹਨਾਂ ਨੇ।
ਉਦੋਂ ਮੈਂ ਡਰਾਈਵ ਕਰ ਰਿਹਾ ਸੀਗਾ।
ਸੋ ਜੇ ਮਤਲਬ ਕਿਸੇ ਨੂੰ ਮਿਲਣ ਦੀ ਇੱਛਾ ਹੋਵੇ ਨਾ ਦਿਲੋਂ, ਸੋ ਪ੍ਰਮਾਤਮਾ ਜ਼ਰੂਰ ਮਿਲਾਉਂਦਾ।
ਬਿਲਕੁਲ। ਮੈਨੂੰ ਇੱਕਦਮ ਦੁਕਾਨਾਂ ਖੁੱਲ੍ਹਦੀਆਂ ਦੇਖ ਕੇ ਨਾ india ਦਾ ਖਿਆਲ ਆਇਆ। ਉੱਥੇ ਜਾਂ ਸਵੇਰੇ ਸਵੇਰੇ ਜਿਵੇਂ ਮਾਰਕੀਟ ਖੁੱਲ੍ਹਦੀ ਆ ਨਾ, ਤਾਂ ਬਾਹਰ ਪਾਣੀ ਛਿੜਕਣ ਲੱਗੇ ਹੁੰਦੇ ਆ, ਗੁਰਬਾਣੀ ਲਾਈ ਹੁੰਦੀ ਆ। ਤਾਂ ਮੈਂ ਕਿਹਾ ਚੱਲ ਮੈਂ ਟਰਾਈ ਕਰਦਾ ਟੌਪ 100 ਦੇ ਵਿੱਚ ਆਉਣ ਦੀ, ਹੈ ਨਾ। ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਦੇ ਪੈਰੀ ਪੈਂਦੇ ਆ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਨਾ ਇੱਕ ਗੱਲ ਛੋਟੀ ਜਿਹੀ ਮੇਰੇ ਦਿਮਾਗ 'ਚ ਆ ਰਹੀ ਹੈ ਬਾਰ-ਬਾਰ, ਲੋਕ ਕੀ ਕਹਿਣਗੇ, ਆਪਾਂ ਕਿੱਦਾਂ ਦੀ ਗੱਡੀ ਦੇ ਵਿੱਚ ਸਫ਼ਰ ਕਰਦੇ ਆ, ਕਿੱਦਾਂ ਦੀ ਗੱਡੀ ਚਲਾਉਂਦੇ ਆ, ਲੋਕ ਕੀ ਕਹਿਣਗੇ। ਜੇ ਚੰਗੀ ਗੱਡੀ ਰੱਖੀ ਹੋਈ ਹੈ ਤਾਂ ਲੋਕ ਕਹਿੰਦੇ ਆ ਵੀ ਯਾਰ ਬੰਦਾ ਵਧੀਆ ਵਾ, ਬੰਦਾ ਮੋਟੀ ਸਾਮੀ ਆ, ਬੰਦੇ ਕੋਲ ਚਾਰ ਪੈਸੇ ਹੈਗੇ ਨੇ, ਗੱਡੀ ਭਾਵੇਂ ਕਿਸ਼ਤਾਂ ਤੇ ਲਿੱਤੀ ਹੋਵੇ। ਜੇ ਗੱਡੀ ਮਾੜੀ ਰੱਖੀ ਹੋਵੇ, ਇਹਨੇ ਕੁਛ ਕੀਤਾ ਹੀ ਨਹੀਂ। ਮਤਲਬ ਕਿ ਆਪਾਂ ਮਟੀਰੀਅਲ ਚੀਜ਼ਾਂ ਦੇ ਨਾਲ ਬੰਦੇ ਦਾ ਸਕਸੈਸ ਮੈਜਰ ਕਰਨ ਲੱਗ ਜਾਂਦੇ ਆ। ਘਰ ਕਿੱਦਾਂ ਦਾ, ਬੰਦੇ ਦਾ ਘਰ ਵਧੀਆ ਵਾ, ਬੰਦੇ ਦਾ ਘਰ ਮਾੜਾ ਵਾ। ਠੀਕ ਆ, ਮੈਂ ਮੰਨਦਾ ਕਿ ਘਰ ਆਪਣਾ ਆਪਣੀਆਂ ਲੋੜਾਂ ਦੇ ਹਿਸਾਬ ਨਾਲ ਵਧੀਆ ਹੋਣਾ ਚਾਹੀਦਾ, ਪਰ ਜੇ ਕਿਸੇ ਦਾ ਘਰ ਮਾੜਾ ਵਾ, ਆਪਾਂ ਨੂੰ ਜੱਜ ਨਹੀਂ ਕਰਨੀਆਂ ਚਾਹੀਦੀਆਂ ਚੀਜ਼ਾਂ। ਕੱਪੜਾ ਲੀੜਾ ਕਿੱਦਾਂ ਦਾ ਪਾਇਆ ਬੰਦੇ ਨੇ, ਹਨਾ, ਟੌਰੀ ਕੱਪੜੇ ਪਾ ਕੇ ਫਿਰਦਾ ਜਾਂ ਮਾੜੇ ਕੱਪੜੇ ਪਾਏ ਹੁੰਦੇ ਆ, ਜਿਵੇਂ ਦੇ ਮਰਜ਼ੀ ਪਾਵੇ ਯਾਰ, ਅਗਲੇ ਦੀ ਲਾਈਫ ਆ, ਅਗਲੇ ਦੀ ਚੋਇਸ ਆ। ਆਪਾਂ ਨੂੰ ਇਹ ਚੀਜ਼ਾਂ ਨਾਲ ਜੱਜ ਨਹੀਂ ਕਰਨਾ ਚਾਹੀਦਾ। ਹੁਣ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦੇ ਰਿਹਾ, ਆਪਾਂ ਕਿਸੇ ਦੀ ਗੱਲ ਨਹੀਂ ਕਰਨੀ। ਮੇਰੇ ਨਾਲ ਕਈ ਵਾਰ ਹੁੰਦਾ, ਹੁਣ ਮੈਂ ਗੱਡੀ ਦੇ ਉੱਤੇ ਜ਼ਿਆਦਾ ਪੈਸੇ ਲਾ ਕੇ ਰਾਜੀ ਨਹੀਂ ਹੈਗਾ। ਵੱਧ ਤੋਂ ਵੱਧ ਮੈਂ $10,000 newzealand ਦਾ ਲਾਉਣਾ ਹੁੰਦਾ। ਮੈਨੂੰ ਇਹ ਹੁੰਦਾ ਗੱਡੀ ਰਿਲਾਇਬਲ ਹੋਵੇ, A to B ਆਪਾਂ ਨੂੰ ਸਹੀ ਜਗ੍ਹਾ ਤੇ ਪ੍ਰੋਪਰ ਵਧੀਆ ਤਰੀਕੇ ਨਾਲ ਪਹੁੰਚਾਉਂਦੀ ਹੋਵੇ। ਗੱਡੀ ਦਾ ਯੂਜ਼ ਕੀ ਹੁੰਦਾ? ਕੰਮ ਤੇ ਜਾਣਾ, ਕੰਮ ਤੋਂ ਘਰੇ ਆਉਣਾ, ਜਾਂ ਮਾੜਾ ਮੋਟਾ ਆਲੇ ਦੁਆਲੇ ਗਰੋਸਰੀ ਲੈਣ ਚਲੇ ਗਏ, ਕਿਤੇ ਹੋਰ ਚਲੇ ਗਏ। ਮੈਂ ਐਵੇਂ ਕਹਾਂ, ਮੇਰੀਆਂ ਤਾਂ ਰਿਕੁਆਇਰਮੈਂਟਸ ਬਹੁਤ ਥੋੜ੍ਹੀਆਂ ਨੇ ਉਸ ਹਿਸਾਬ ਨਾਲ। ਗੁਰਦੁਆਰੇ ਚਲੇ ਗਏ, ਥੋੜ੍ਹਾ ਬਹੁਤ ਪਰਿਵਾਰ ਦੇ ਨਾਲ ਘੁੰਮਣ ਚਲੇ ਗਏ। ਇਹ ਨਹੀਂ ਕਿ ਹਾਂ ਆਪਾਂ ਸ਼ੋਅ ਆਫ ਕਰਨ ਲਈ ਇਹ ਚੀਜ਼ਾਂ ਲੈਣੀਆਂ, ਦੁਨੀਆ ਵਾਸਤੇ ਲੈਣੀਆਂ, ਲੋਕਾਂ ਵਾਸਤੇ ਲੈਣੀਆਂ। ਫਿਰ ਥੋੜ੍ਹਾ ਜਿਹਾ ਨਾ ਫਿਰ ਬੰਦਾ ਆਪਣੀ ਚਾਦਰ ਤੋਂ ਵੱਧ ਪੈਰ ਪਸਾਰਨ ਲੱਗ ਜਾਂਦਾ ਹੈ ਨਾ, ਵੀ ਲੋੜ ਦੇ ਹਿਸਾਬ ਨਾਲ ਜਿੰਨੀ ਲੋੜ ਆ ਉਨੀ ਨਹੀਂ ਲੈਣੀ, ਉਸ ਤੋਂ ਵੱਧ ਲੈ ਲੈਣੀ ਆ। ਦੂਜੀ ਗੱਲ ਇੱਕ ਹੋਰ, ਹੁਣ ਮੈਂ ਹੋ ਸਕਦਾ ਮੈਂ ਆਪਣੇ ਪੈਸੇ ਹੋਰ ਪਾਸੇ ਇਨਵੈਸਟ ਕਰਦਾ ਹੋਵਾਂ, ਮੈਂ ਬੱਚਿਆਂ ਦਾ ਜਾਂ ਫਿਊਚਰ ਦਾ ਜਾਂ ਆਪਣੀ ਆਉਣ ਵਾਲੇ ਭਵਿੱਖ ਦਾ ਸੋਚ ਕੇ ਚੱਲਦਾ ਹੋਵਾਂ। ਬਟ ਵਨਸ ਅਗੇਨ, ਚਲੋ ਜੇ ਕੋਈ ਜੱਜ ਕਰਦਾ ਆਪਾਂ ਉਹਨੂੰ ਰੋਕ ਵੀ ਨਹੀਂ ਸਕਦੇ ਨਾ, ਕਿਉਂਕਿ ਹਰੇਕ ਬੰਦੇ ਦੀ ਆਪਣੀ ਇੱਕ ਫੀਲਿੰਗ ਆ, ਆਪਣੀ ਇੱਕ ਸੋਚ ਆ। ਬਟ ਸਟਿਲ ਆਪਣੇ ਪੈਸੇ ਜਾਂ ਆਪਣਾ ਲਾਈਫ ਸਟਾਈਲ ਕਿਸੇ ਕਰਕੇ ਨਾ ਜੀਓ, ਆਪਣਾ ਆਪਣੇ ਹਿਸਾਬ ਨਾਲ ਜੀਓ, ਹਨਾ। ਛੋਟੀ ਜਿਹੀ ਗੱਲ ਮਨ ਚ ਆਈ ਸੀ, ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਹਦਾ ਵਲੌਗ ਸਟਾਰਟ। ਮੈਂ ਤੁਹਾਡੇ ਨਾਲ ਇੱਕ ਦੋ ਰੂਟ ਸ਼ੇਅਰ ਕਰੂੰਗਾ, ਨਾਲੇ ਥੋੜ੍ਹੀ ਬਹੁਤੀ ਗੱਲ ਕਰਾਂਗੇ ਕਿ ਆਪਣੀ ਬੱਸ ਡਰਾਈਵਿੰਗ ਦੀ ਲਾਈਫ ਹੈ ਕਿੱਦਾਂ ਦੀ, ਹਨਾ। ਜਿਵੇਂ ਹੁਣ ਮੈਂ ਇਸ ਟਾਈਮ ਮੇਰੇ ਕੋਲ 5 ਕੁ ਮਿੰਟ ਹਾਲੇ ਹੈਗੇ ਨੇ ਜਿੱਥੋਂ ਮੈਂ ਆਪਣਾ ਟ੍ਰਿਪ ਸਟਾਰਟ ਕਰਨਾ ਸਵੇਰ ਦਾ। ਮੈਂ ਉੱਥੇ ਪਹੁੰਚ ਚੁੱਕਿਆ, ਥੋੜ੍ਹਾ ਪਹਿਲਾਂ ਪਹੁੰਚ ਗਿਆ। ਨਾਰਮਲੀ ਮੇਰਾ ਹੱਥ 'ਚ ਨਾਲ ਚਾਹ ਦਾ ਕੱਪ ਹੁੰਦਾ, ਉਹ ਅੱਜ ਹੈ ਨੀਗਾ, ਕਿਉਂਕਿ ਮੈਂ ਘਰੋਂ ਅੱਜ ਛੁੱਟੀ ਸੀ ਅੱਜ, ਸੰਡੇ ਮਾਰਨਿੰਗ ਆ, ਤੇ ਮਨੀ ਵੀ ਉੱਠੀ ਹੋਈ ਸੀ। ਫਿਰ ਅਸੀਂ ਦੋਨਾਂ ਨੇ ਬੈਠ ਕੇ ਚਾਹ ਦਾ ਕੱਪ ਇੰਜੋਏ ਕੀਤਾ। ਜਿਹੜੀ ਆ ਬੱਸ ਡਰਾਈਵਿੰਗ ਦੀ ਜੌਬ ਆ ਨਾ, ਇਹਦੇ ਵਿੱਚ ਐਕਸਟਰਾ work ਵੀ ਹੁੰਦਾ। ਜਿਵੇਂ ਨਾਰਮਲੀ ਸਾਡਾ 5 ਡੇ ਰੋਸਟਰਡ ਹੁੰਦੇ, ਹਰੇਕ ਬੰਦਾ 5 ਦਿਨ ਕੰਮ ਕਰਦਾ, ਬਟ ਜੇ ਤੁਸੀਂ ਚਾਹੋ ਤੁਸੀਂ ਛੇਵਾਂ ਦਿਨ ਵੀ ਕਰ ਸਕਦੇ ਹੋ। ਸੋ ਹੀ ਐਕਸਟਰਾ $200-250 ਬੰਦਾ ਐਕਸਟਰਾ ਕਮਾ ਲੈਂਦਾ। ਮੈਂ ਕਦੇ ਕਦੇ ਕਰਦਾ ਹੁੰਦਾ। ਮੈਂ ਦੇਖੋ ਜੀ ਤੁਹਾਨੂੰ ਜਸਟ ਐਗਜ਼ਾਮਪਲਸ ਦੇ ਰਿਹਾ ਹਾਂ, ਇਸ ਕਰਕੇ ਕੁਛ ਨਹੀਂ ਪਤਾ ਹੁੰਦਾ, ਹੋ ਸਕਦਾ ਮੈਂ ਕੁਛ ਗਲਤ ਕਰਦਾ ਹਾਂ, ਮੈਂ ਤੁਹਾਡੇ ਤੋਂ ਸਿੱਖ ਲਵਾਂ, ਜਾਂ ਤੁਹਾਨੂੰ ਕੁਛ ਲੱਗਦਾ ਹੋਵੇ ਵੀ ਕੋਈ ਚੰਗੀ ਸਿੱਖਣ ਵਾਲੀ ਗੱਲਬਾਤ ਹੈਗੀ ਆ ਤਾਂ ਤੁਹਾਡੇ ਮਤਲਬ ਕੋਈ ਫਾਇਦਾ ਹੋ ਜਾਵੇ, ਹੈ ਨਾ। ਮੈਂ ਸਿਰਫ ਇਹ ਸੋਚ ਕੇ ਇਹ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ। ਜਦੋਂ ਐਕਸਟਰਾ ਡੇ ਹੁੰਦਾ, ਮੈਂ ਡਿਪੈਂਡ ਕਰਦਾ ਵੀ ਮੈਂ ਮੋਸਟ ਆਫ the time ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਨਾ ਕਰਾਂ, ਕਿਉਂਕਿ ਮੈਨੂੰ ਇਹ ਹੁੰਦਾ ਮੈਂ ਘਰ ਦੇ ਵਿੱਚ ਆਪਣਾ ਥੋੜ੍ਹਾ ਬਹੁਤ ਜਿਵੇਂ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰ ਲਵਾਂ ਉਹੀ, ਜਾਂ ਫਿਰ ਮੈਂ ਕੁਛ ਆਪਣੇ ਆਪ ਵਾਸਤੇ ਕਰ ਲਵਾਂ। ਜਿਵੇਂ ਮੇਰੀ ਛੁੱਟੀ ਹੁੰਦੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਇੱਕ ਤਾਂ ਮੈਨੂੰ ਬੁੱਕਸ ਪੜ੍ਹਨ ਦਾ ਅੱਜ ਕੱਲ੍ਹ ਬਹੁਤ ਮਤਲਬ ਕੀੜਾ ਉੱਠਿਆ ਹੋਇਆ, ਤਾਂ ਕਿਉਂਕਿ ਬੁੱਕਸ ਦੇ ਵਿੱਚੋਂ ਜਾਂ ਸਿੱਖਣ ਨੂੰ ਬਹੁਤ ਕੁਛ ਮਿਲਦਾ, ਤਾਂ ਮੈਂ ਕੋਈ ਨਾ ਕੋਈ ਬੁੱਕ ਰੀਡ ਕਰਦਾ ਹੁੰਦਾ। ਮੈਂ ਆਪਣੀ ਹੈਲਥ ਵੱਲ ਧਿਆਨ ਦਿੰਦਾ। ਮੰਮੀ ਡੈਡੀ ਦੇ ਨਾਲ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਥੋੜ੍ਹਾ ਵੱਧ ਟਾਈਮ ਸਪੈਂਡ ਕਰਾਂ, ਹੈ ਨਾ। ਕਿਤੇ ਬਾਹਰ ਚਲੇ ਗਏ, ਘੁੰਮਣ ਚਲੇ ਗਏ, ਮਨੀ ਦੇ ਨਾਲ ਟਾਈਮ ਸਪੈਂਡ ਕਰਾਂ, ਬੱਚਿਆਂ ਦੇ ਨਾਲ ਜਿਹੜੀ ਉਹ ਇਨਵੈਸਟਮੈਂਟ ਆ ਨਾ, ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਇਨਵੈਸਟਮੈਂਟ ਆ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਟਾਈਮ ਸਪੈਂਡ ਕਰਨਾ। ਸੋ ਇਹ ਰੀਜ਼ਨ ਆ। ਬਾਕੀ ਠੀਕ ਹੈ ਜੀ, ਮਿਹਨਤ ਤੋਂ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਕੰਮ ਆਪਾਂ ਮੈਂ ਪਹਿਲਾਂ ਵੀ ਬਹੁਤ ਕੀਤਾ, ਹੁਣ ਵੀ ਬਹੁਤ ਕਰਦਾ। ਮੇਰੇ ਹੋਰ ਸੋਰਸਸ ਹੈਗੇ ਨੇ ਇਨਕਮ ਦੀ ਵੀ ਜੇ ਗੱਲ ਕਰੀਏ ਤਾਂ, ਕਿਉਂਕਿ ਪੈਸਾ ਬਹੁਤ ਇੰਪੋਰਟੈਂਟ ਆ ਲਾਈਫ ਦੇ ਵਿੱਚ। ਪੈਸਾ ਘੱਟ ਆ ਤਾਂ ਮੈਂਟਲੀ ਪ੍ਰੈਸ਼ਰ ਹੋਣ ਲੱਗ ਜਾਂਦਾ ਕਈ ਵਾਰ ਬੰਦੇ 'ਤੇ। ਪਰ ਮੈਂ ਹੋਰ ਸੋਰਸਸ ਇੱਕ ਦੋ ਬਣਾਏ ਹੋਏ ਨੇ, ਮਤਲਬ ਇਹ ਨਹੀਂ ਕਿ ਬਹੁਤ ਜ਼ਿਆਦਾ, ਪਰ ਉਹਦੇ ਉੱਤੇ ਮੈਨੂੰ ਘੱਟ ਟਾਈਮ ਇਨਵੈਸਟ ਕਰਕੇ ਠੀਕ ਠਾਕ ਇਨਕਮ ਹੋ ਜਾਂਦੀ ਆ। 7:52 ਤੇ ਮੈਂ ਕੰਮ ਸਟਾਰਟ ਕੀਤਾ ਸੀਗਾ ਸਵੇਰੇ, ਤੇ ਹੁਣ ਤਕਰੀਬਨ 8:30 ਹੋਏ ਨੇ। ਤਾਂ ਜਿਹੜੇ ਸਟਾਪ 'ਤੇ ਆਪਾਂ ਨਾ ਟਾਈਮ ਤੋਂ ਪਹਿਲਾਂ ਪਹੁੰਚ ਜਾਈਏ, ਆਪਣੀ ਜਿਹੜੀ ਮਸ਼ੀਨ ਹੁੰਦੀ ਹੈ ਟਿਕਟ ਮਸ਼ੀਨ, ਉਹਦੇ ਉੱਤੇ ਟਾਈਮ ਆਈ ਜਾਂਦਾ ਹੁੰਦਾ ਨਾਲ ਦੀ ਨਾਲ, ਪਲੱਸ ਜਾਂ ਮਾਈਨਸ। ਪਲੱਸ ਮਤਲਬ ਤੁਸੀਂ ਅੱਗੇ ਲੇਟ ਚੱਲ ਰਹੇ ਹੋ ਤੇ ਮਾਈਨਸ ਮਤਲਬ ਤੁਸੀਂ ਅਰਲੀ ਚੱਲ ਰਹੇ ਹੋ। ਫਿਰ ਜੇ ਅਰਲੀ ਹੋਈਏ ਤਾਂ ਆਪਾਂ ਰੁਕ ਜਾਈਦਾ, ਕਿਉਂਕਿ ਜਿਹੜਾ ਟਾਈਮ ਟੇਬਲ ਹੁੰਦਾ ਨਾ ਆਪਣੇ ਪੈਸੇਂਜਰਸ ਦੇ ਕੋਲ, ਉਹ ਟਾਈਮ ਦੇ ਨਾਲ ਆਪਣਾ ਮੈਚ ਹੋਣਾ ਚਾਹੀਦਾ ਬੱਸ ਦਾ ਟਾਈਮ। ਲੇਟ ਹੋਏ ਤਾਂ ਕੋਈ ਚੱਕਰ ਨਹੀਂ, ਬਸ ਅਰਲੀ ਨਹੀਂ ਜਾਣਾ ਕਿਤੋਂ ਵੀ। ਤੇ ਮੇਰੇ ਕੋਲ 2-3 ਮਿੰਟ ਸੀਗੇ ਜਿੱਥੇ ਮੈਂ ਟਰਾਈ ਕਰਦਾ ਹੁੰਦਾ ਕਿ ਕੁਦਰਤ ਦੇ ਕੋਲ ਜਿੱਥੇ ਵੀ ਜਾ ਸਕੀਏ ਤੇ ਜਾ ਜਾਣਾ ਚਾਹੀਦਾ। ਨਾਲੇ ਬੱਸ ਦੇ ਵਿੱਚ ਇਸ ਟਾਈਮ ਕੋਈ ਪੈਸੇਂਜਰ ਨਹੀਂ ਹੈਗਾ, ਸੰਡੇ ਮਾਰਨਿੰਗ ਆ, ਬੜਾ ਹੀ ਕੁਆਇਟ ਆ। ਬਟ ਆਹ ਨਜ਼ਾਰਾ ਨਾ ਜਿਹੜਾ, ਆਹ ਜ਼ਿੰਦਗੀ ਆ, ਆਹ ਚੀਜ਼ਾਂ ਆਪਾਂ ਨੂੰ ਜ਼ਿੰਦਗੀ ਦਿੰਦੀਆਂ ਤੇ ਆਪਾਂ ਇਹਨਾਂ ਤੋਂ ਹੀ ਕਈ ਵਾਰ ਦੂਰ ਹੋ ਜਾਂਦੇ ਆ, ਹਨਾ। ਕੁਦਰਤ ਆ, ਸਭ ਕੁਝ ਐਕਸਚੇਂਜ ਕਰਦੇ ਆ ਆਪਾਂ। ਆਪਣਾ ਲਾਸਟ ਮੀਲ ਇਹ ਸੋਚ ਕੇ ਦੇਖ ਲਓ, ਆਪਾਂ ਸਵੇਰੇ ਕੀ ਖਾਧਾ। ਮੈਂ ਅੱਜ ਜਿਵੇਂ ਓਟਸ ਖਾ ਕੇ ਆਇਆ, ਵਿੱਚ ਨਟਸ ਵਗੈਰਾ ਸੀਗੇ। ਸਭ ਕੁਝ ਕੁਦਰਤ ਨੇ ਦਿੱਤੇ ਆਪਾਂ ਨੂੰ। ਮਤਲਬ ਆਪਾਂ ਨੂੰ ਕੁਦਰਤ ਕੁਝ ਦਿੰਦੀ ਆ, ਆਪਾਂ ਕੁਦਰਤ ਨੂੰ ਵੀ ਦਿੰਦੇ ਹਾਂ। ਹੁਣ ਮੈਂ ਕਾਰਬਨ ਡਾਈਆਕਸਾਈਡ ਗੱਲ ਆ ਉੱਦਾਂ ਇੱਕ ਛੱਡ ਰਹੇ ਆ ਤਾਂ ਟਰੀਜ਼ ਲੈਂਦੇ ਆ, ਆਕਸੀਜਨ ਦਿੰਦੇ ਆ। ਇੱਕ ਰੋਟੇਸ਼ਨ ਆ, ਇੱਕ ਓੰਕਾਰ ਦਾ ਮਤਲਬ ਵੀ ਉਹੀ ਵਨਨੈਸ ਉਹੀ ਆ ਗਈ, ਸਭ ਕੁਝ ਇੱਕੋ ਆ। ਕਿਆ ਨਜ਼ਾਰਾ ਯਾਰ। ਸਾਹਮਣੇ ਇੱਧਰ ਆਪਣਾ ਜਹਾਜ਼ ਖੜਾ।
ਜਿਹੜੀ ਗੱਲ ਮੈਂ ਕਹਿਣੀ ਸੀ ਉਹ ਤਾਂ ਭੁੱਲ ਗਿਆ। ਆ ਸਾਹਮਣੇ ਟੋਈ ਓਹੋਮਾਈ ਪੋਲੀਟੈਕਨਿਕ ਆ, ਇੰਟਰਨੈਸ਼ਨਲ student ਇਸ ਜਗ੍ਹਾ ਤੇ ਆਉਂਦੇ ਨੇ। ਪੋਲੀਟੈਕ ਆ ਇਹ ਟੋਰੰਗੇ ਦੇ ਵਿੱਚ, ਟੋਈ ਓਹੋਮਾਈ। ਟੋਰੀਕੋ ਤੋਂ ਬੇਫੇਅਰ ਆਇਆ ਮੈਂ, ਇੱਕ ਵੀ ਸਵਾਰੀ ਨਹੀਂ ਚੜੀ। ਸੰਡੇ ਮਾਰਨਿੰਗ ਆ, ਨਾਰਮਲੀ ਇੱਦਾਂ ਹੁੰਦਾ ਨਹੀਂਗਾ, ਪਰ ਕਾਫੀ ਕੁਆਇਟ ਆ, ਰੋਡ ਤੇ ਵੀ ਕੁਆਇਟ ਆ। ਅੱਛਾ, ਟਿਕਟਸ ਦੀ ਮੈਂ ਗੱਲ ਉੱਦਾਂ ਹੀ ਤੁਹਾਡੇ ਨਾਲ ਕਰਨੀ ਚਾਹੁੰਦਾ ਸੀਗਾ। ਟਿਕਟਸ ਜਿਹੜੀ ਤਾਂ ਹੁੰਦੀ ਆ ਸਟੂਡੈਂਟਸ ਦੀ, ਉਹ ਤਾਂ ਹੈਗੀ ਆ $2, ਤੇ ਨਾਰਮਲੀ ਅਡਲਟਸ ਬਾਕੀ ਸਾਰਿਆਂ ਦੀ ਹੈਗੀ ਆ $3.40। ਜਿਹੜੇ 65 ਪਲੱਸ ਨੇ, ਜੇ ਉਹਨਾਂ ਦੇ ਕੋਲ ਇੱਥੇ ਦਾ ਗੋਲਡ ਕਾਰਡ ਆ ਜਿਹੜਾ ਕਿ ਰਿਟਾਇਰਮੈਂਟ 'ਤੇ ਮਿਲ ਜਾਂਦਾ, ਉਹਨਾਂ ਨੂੰ ਫ੍ਰੀ ਆ। ਤੇ ਜੇ ਤੁਹਾਡੇ ਕੋਲ ਬੀ ਕਾਰਡ ਆ, ਇੱਕ ਬੀ ਕਾਰਡ ਹੁੰਦਾ, ਮੇਰੇ ਕੋਲ ਹੋਊਗਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇਹਨੂੰ ਕਹਿੰਦੇ ਬੀ ਕਾਰਡ, ਮਤਲਬ ਬੱਸ ਕਾਰਡ, ਤੇ ਇਹਦੇ ਨਾਲ ਤੁਹਾਨੂੰ 20% ਆਫ ਮਿਲਦਾ ਸਾਰੀਆਂ ਟਿਕਟਾਂ 'ਤੇ। ਸੋ ਕਾਫੀ ਚੀਪ ਆ, ਇਕੋਨੋਮਿਕਲ ਆ ਬੱਸ 'ਤੇ ਟਰੈਵਲ ਕਰਨਾ, ਤੇ ਜਗ੍ਹਾ ਜਗ੍ਹਾ 'ਤੇ ਬੱਸ ਲੇਨਸ ਵੀ ਬਣੀਆਂ ਹੋਈਆਂ, ਸੋ ਟ੍ਰੈਫਿਕ ਨੂੰ ਵੀ ਬੀਟ ਕਰ ਦਿੰਦੇ ਆ ਆਪਾਂ। ਵਧੀਆ ਚੀਜ਼ ਆ, ਵਧੀਆ ਸਰਵਿਸ ਦਿੱਤੀ ਹੋਈ ਆ। ਮੇਰੇ ਕੋਲ ਤਕਰੀਬਨ 20 ਮਿੰਟ ਸੀਗੇ, ਮੈਂ ਕਿਹਾ ਚੱਲ ਵਾਸ਼ਰੂਮ ਜਾਈਏ, ਬੇਫੇਰ ਮਾੜਾ ਜਿਹਾ ਤੁਰ ਫਿਰ ਲੈਂਦੇ ਹਾਂ। ਸੋ ਬੇਫੇਰ ਪਹੁੰਚਿਆ ਮੈਂ। ਸਵੇਰ ਦੇ 9 ਵਜੇ ਨੇ, ਤਾਂ ਹਾਲੇ ਸ਼ਾਪਸ ਖੋਲ੍ਹ ਰਹੀਆਂ ਨੇ, 9 ਵਜੇ ਹੀ ਖੁੱਲ੍ਹਦਾ। ਮੈਨੂੰ ਇੱਕਦਮ ਦੁਕਾਨਾਂ ਖੁੱਲ੍ਹਦੀਆਂ ਦੇਖ ਕੇ ਨਾ india ਦਾ ਖਿਆਲ ਆਇਆ। ਉੱਥੇ ਜਾਂ ਸਵੇਰੇ ਸਵੇਰੇ ਜਿਵੇਂ ਮਾਰਕੀਟ ਖੁੱਲ੍ਹਦੀ ਆ ਨਾ, ਤਾਂ ਬਾਹਰ ਪਾਣੀ ਛਿੜਕਣ ਲੱਗੇ ਹੁੰਦੇ ਆ, ਗੁਰਬਾਣੀ ਲਾਈ ਹੁੰਦੀ ਆ, ਕੁਛ ਵੀ ਜਿਵੇਂ ਧਾਰਮਿਕ ਲਾਈਆਂ ਹੁੰਦੀਆਂ ਕੈਸੇਟ ਸਵੇਰੇ ਸਵੇਰੇ, ਬੜਾ ਵਧੀਆ ਲੱਗਦਾ ਹੁੰਦਾ ਸੀ ਉਹ ਮਾਹੌਲ। ਚਾਹ ਦੀਆਂ ਮਹਿਕਾਂ, ਪਕੌੜੇ ਕੱਢ ਰਹੇ ਆ ਤਾਜ਼ੇ ਤਾਜ਼ੇ, ਹੈਂ। ਮਿਸ ਕਰੀਦਾ ਯਾਰ ਕਈ ਵਾਰ india ਨੂੰ, ਇਹ ਚੀਜ਼ਾਂ ਬਹੁਤ ਮਿਸ ਕਰੀਦੀਆਂ। ਇੱਥੇ ਤਾਂ ਬਸ ਕੌਫੀ ਦਾ ਫਲੇਵਰ ਆਉਂਦਾ ਹੁੰਦਾ ਇੱਕ, ਕੌਫੀ ਕਲਚਰ ਬਹੁਤ ਜ਼ਿਆਦਾ ਹਰ ਪਾਸੇ ਵੱਧ ਰਿਹਾ। ਦੇਖੋ ਜੀ, ਮੈਂ ਬੱਸ ਚਲਾ ਰਿਹਾ ਸੀਗਾ, ਮੈਨੂੰ ਫੋਲੋ ਕਰਦੇ ਕਰਦੇ ਭਾਜੀ ਹੋਣੀ ਪਿੱਛੇ ਪਹੁੰਚੇ ਨੇ। ਭਾਜੀ
ਮੈਂ ਜੀ ਮਤਲਬ ਬੇਸਿਕਲੀ ਸਾਨੂੰ ਛੁੱਟੀ ਹੈਗੀ ਸੀ, ਸੋ ਮੈਂ ਭਾਜੀ ਨੂੰ ਮਿਲਣ ਆਇਆ ਸੀ।
ਆਕਲੈਂਡ ਤੋਂ ਆਏ ਹੋ ਨਾ ਤੁਸੀਂ?
ਹਾਂਜੀ, ਆਕਲੈਂਡ ਤੋਂ ਕੁਦਰਤੀ ਸਬੱਬ ਬਣ ਗਿਆ ਤੇ ਅਸੀਂ ਮਤਲਬ ਬਾਹਰ ਨਿਕਲੇ, ਭਾਜੀ ਸਾਹਮਣੇ ਆ ਰਹੇ ਸੀ ਤੇ ਫੋਲੋ ਕਰਦੇ ਕਰਦੇ ਭਾਜੀ ਨੇ ਮਤਲਬ ਬਹੁਤ ਅੱਛੀ ਨੇਚਰ ਆ, ਮਤਲਬ ਸਾਨੂੰ ਮਿਲੇ ਆ ਰੋਕ ਰੋਕ ਕੇ।
ਨਾਈਸ। ਨਹੀਂ ਚਲੋ, ਮੈਨੂੰ ਵੀ ਮਿਲ ਕੇ ਵਧੀਆ ਲੱਗਿਆ। ਇਹ ਕਹਿੰਦੇ ਪਹਿਲਾਂ ਮੈਂ ਡਿਪੂ ਗਿਆ, ਡਿਪੂ ਤੋਂ ਪਤਾ ਕੀਤਾ ਹੈ ਨਾ ਵੀ
ਹਾਂਜੀ, ਫਿਰ ਭਾਜੀ ਨੂੰ ਫੋਨ ਕੀਤਾ, I think ਚੱਕਿਆ ਨਹੀਂ ਉਹਨਾਂ ਨੇ।
ਉਦੋਂ ਮੈਂ ਡਰਾਈਵ ਕਰ ਰਿਹਾ ਸੀਗਾ।
ਸੋ ਜੇ ਮਤਲਬ ਕਿਸੇ ਨੂੰ ਮਿਲਣ ਦੀ ਇੱਛਾ ਹੋਵੇ ਨਾ ਦਿਲੋਂ, ਸੋ ਪ੍ਰਮਾਤਮਾ ਜ਼ਰੂਰ ਮਿਲਾਉਂਦਾ।
ਬਿਲਕੁਲ ਨਹੀਂ, ਮੈਂ ਖੁਦ ਹੈਰਾਨ ਰਹਿ ਗਿਆ ਜਿਵੇਂ ਤੁਸੀਂ ਦੱਸਿਆ ਨਾ, ਤੇ ਕੁਦਰਤੀ ਬੱਸ ਵੀ ਲੰਘਣੀ ਸੀ ਤੁਹਾਡੇ ਅੱਗੇ ਦੀ, ਤੇ ਮੈਨੂੰ ਖੁਦ ਨੂੰ।
ਹਾਂ, ਹੁਣ ਅਸੀਂ ਭਾਜੀ ਤੋਂ ਮਤਲਬ ਥੋੜਾ ਫੈਮਿਲੀ ਨੂੰ ਵੀ ਮਿਲਾਂਗੇ, ਉਹ ਗੁਰਦੁਆਰੇ ਜਾਂ ਕਲਾਸ ਵਗੈਰਾ ਲਾਉਣ। ਸੋ ਮਤਲਬ ਅੱਜ ਤਾਂ ਪ੍ਰਮਾਤਮਾ ਨੇ ਸਾਨੂੰ ਨਾ ਮਤਲਬ ਬੜਾ ਖੁਸ਼ੀ ਵਾਲਾ ਦਿਨ ਆ।
ਹਾਂ ਜ਼ਰੂਰ, ਵਧੀਆ ਹੋ ਗਿਆ, ਆਪਣਾ ਮਿਲਣਾ ਲਿਖਿਆ ਸੀ ਸਾਰਿਆਂ ਦਾ ਹਨਾ। ਚਲੋ ਬਹੁਤ ਵਧੀਆ, ਕਮਾਲ ਹੀ ਹੋ ਗਈ। ਵੈਸੇ ਮੈਂ ਅੱਜ ਕੱਲ੍ਹ ਇੱਕ ਬੁੱਕ ਪੜ੍ਹ ਰਿਹਾ, ਬੁੱਕ ਦਾ ਨਾਮ ਆ ਦਾ ਸੀਕ੍ਰੇਟ। ਉਹਦੇ ਵਿੱਚ ਨਾ ਲਾਅ ਆਫ ਅਟਰੈਕਸ਼ਨ ਬਾਰੇ ਦੱਸਿਆ ਹੋਇਆ ਵੀ ਜਿਹੜੀ ਚੀਜ਼ ਬਾਰੇ ਤੁਸੀਂ ਨਾ ਜ਼ਿਆਦਾ ਸੋਚਦੇ ਹੋ ਤੇ ਦਿਲੋਂ ਚਾਹੁੰਦੇ ਹੋ, ਤੇ ਆਪਣੀਆਂ ਕੀ ਕਹਿੰਦੇ ਹੁੰਦੇ ਤਿੰਨ ਚਾਰ ਤਰ੍ਹਾਂ ਦੀਆਂ ਨਾ ਅਲੱਗ-ਅਲੱਗ ਐਨਰਜੀਜ਼ ਬਾਰੇ ਦੱਸਿਆ ਹੋਇਆ ਉਹਦੇ ਵਿੱਚ, ਤੇ ਉਹ ਫਿਰ ਚੀਜ਼ ਤੁਹਾਨੂੰ ਮਿਲ ਜਾਂਦੀ ਆ। ਹੁਣ ਜਿਵੇਂ ਆ ਭਾਜੀ ਹੋਣੀ ਮਿਲੇ ਆ ਆਪਾਂ ਨੂੰ, ਜਿਹੜੇ ਆਕਲੈਂਡ ਤੋਂ ਆਏ ਸੀਗੇ, ਇਹ ਗੱਲ ਕਰ ਰਹੇ ਸੀ, ਇਹਨਾਂ ਨੇ ਇਹੀ ਗੱਲ ਕਹੀ, ਕਹਿੰਦੇ ਸੋਚ ਕੇ ਆਏ ਸੀ ਵੀ ਸਾਨੂੰ ਵੀ ਆਪਾਂ ਕਿਸੇ ਬਹਾਨੇ ਮਿਲ ਲਈਏ, ਚਲੋ ਚਲੋ ਜਿਵੇਂ ਵੀ ਆ, ਜੋ ਵੀ ਰੀਜ਼ਨ ਹੋਇਆ ਉਹਨਾਂ ਦਾ, ਬਟ ਜਿਵੇਂ ਉਹਨਾਂ ਨੇ ਦੱਸਿਆ ਕਿ ਬੱਸ ਉੱਥੋਂ ਨਿਕਲੀ ਤੇ ਕੁਦਰਤੀ ਉਹ ਡਿਪੂ ਵੱਲੋਂ ਆ ਰਹੇ ਸੀਗੇ ਤਾਂ ਮੈਨੂੰ ਫੋਲੋ ਕਰਨ ਲੱਗ ਗਏ, ਮਤਲਬ ਸਾਡਾ ਮਿਲਣਾ ਲਿਖਿਆ ਹੋਇਆ ਸੀਗਾ। ਬੜਾ ਵਧੀਆ ਲੱਗਿਆ ਮੈਨੂੰ ਵੀ ਮਿਲ ਕੇ। ਬਾਕੀ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ ਵੀ ਮੇਰੇ ਨਾ ਜਿਵੇਂ ਬੱਸ ਦੇ ਵਿੱਚ ਆਪਣੇ ਈ ਰੋਡ ਇੱਕ ਸਿਸਟਮ ਲਾਇਆ ਹੁੰਦਾ, ਇਹਦੇ ਵਿੱਚ ਕੀ ਹੁੰਦਾ, ਆਪਣੀ ਡਰਾਈਵਿੰਗ ਮੈਜਰ ਹੁੰਦੀ ਰਹਿੰਦੀ ਹੈ, ਜਿਵੇਂ ਆਪਾਂ ਓਵਰ ਸਪੀਡਿੰਗ ਤਾਂ ਨਹੀਂ ਕਰਦੇ, ਹਾਰਸ਼ ਬ੍ਰੇਕਿੰਗ, ਇੱਦਾਂ ਦੀਆਂ ਗੱਲਾਂ ਬਾਤਾਂ। ਫਿਰ ਉਹਦੇ ਨਾਲ ਰੈਂਕਿੰਗ ਹੁੰਦੀ ਹੈ ਇੱਕ ਨਾ, ਤਾਂ ਸਾਰੇ newzealand ਦੇ ਜਿਹੜੇ ਡਰਾਈਵਰ ਨੇ ਉਹਦੀ ਰੈਂਕਿੰਗ ਚੱਲ ਰਹੀ ਆ ਉਹਦੇ ਵਿੱਚ ਬੱਸ ਡਰਾਈਵਰਸ ਦੀ। ਤੇ ਫਿਰ ਮੈਂ ਉੱਦਾਂ ਹੀ ਆਪਣੇ ਆਪ ਲਈ ਜਿਵੇਂ ਛੋਟਾ ਮੋਟਾ ਕਦੇ ਨਾ ਕਦੇ ਨਾ ਟਾਰਗੇਟ ਸੈੱਟ ਕਰਦੇ ਰਹਿਣਾ ਚਾਹੀਦਾ, ਤਾਂ ਮੈਂ ਟਾਰਗੇਟ ਸੈੱਟ ਕੀਤਾ ਸੀਗਾ। ਮੇਰਾ ਪਹਿਲਾਂ ਉਹਦੇ ਰੈਂਕ ਆਉਂਦਾ ਸੀਗਾ 1700-1800 ਜਦੋਂ ਇਹ ਨਵਾਂ ਨਵਾਂ ਸ਼ੁਰੂ ਕੀਤਾ, 1800 ਨੰਬਰ ਮਤਲਬ newzealand ਦੇ ਵਿੱਚ ਸੀਗਾ। ਤਾਂ ਮੈਂ ਕਿਹਾ ਚੱਲ ਮੈਂ ਟਰਾਈ ਕਰਦਾ ਟੌਪ 100 ਦੇ ਵਿੱਚ ਆਉਣ ਦੀ, ਹੈ ਨਾ। ਤੇ ਉਹਦੇ ਨਾਲ ਕੀ ਹੁੰਦਾ, ਇੱਕ ਫਾਇਦਾ ਮੈਨੂੰ ਇਹ ਹੋਇਆ ਬਈ ਜਿਵੇਂ ਆਪਾਂ ਮੈਡੀਟੇਸ਼ਨ ਵੀ ਕਰਦੇ ਹਾਂ ਨਾ ਜਦੋਂ, ਤਾਂ ਆਪਣਾ ਕੋਸ਼ਿਸ਼ ਹੁੰਦੀ ਹੈ ਵੀ ਆਪਣਾ ਧਿਆਨ ਹੋਵੇ, ਜਿਵੇਂ ਆਪਾਂ ਸਾਹਾਂ ਦੇ ਉੱਤੇ ਫੋਕਸ ਕਰਨਾ, ਤਾਂ ਜਿਵੇਂ ਇਹ ਕਰਦੇ ਹਾਂ ਡਰਾਈਵ ਕਰ ਰਹੇ ਹਾਂ ਤਾਂ ਸਿਰਫ ਤੇ ਸਿਰਫ ਡਰਾਈਵਿੰਗ ਵੱਲ ਧਿਆਨ ਹੋਵੇ, ਮਨ ਇੱਧਰ ਉੱਧਰ ਨਾ ਕਿਤੇ ਭਟਕੇ, ਹੈ ਨਾ। ਕਿਉਂਕਿ ਕਈ ਵਾਰ ਹੁੰਦਾ ਨਹੀਂ ਆਪਾਂ ਕੁਝ ਚਲਾ ਰਹੇ ਹਾਂ, ਗੱਡੀ ਚਲਾ ਰਹੇ ਹਾਂ, ਬੱਸ ਚਲਾ ਰਹੇ ਹਾਂ, ਟਰੱਕ ਚਲਾ ਰਹੇ ਹਾਂ, ਪਰ ਆਪਣਾ ਧਿਆਨ ਕਦੇ ਕੋਈ ਸੋਚ ਰਿਹਾ ਹੁੰਦਾ, ਕਦੇ ਆਪਾਂ ਹੌਲੀਡੇ ਪਲਾਨ ਕਰ ਰਹੇ ਹੁੰਦੇ ਹਾਂ, ਕਦੇ ਆਪਾਂ ਕੋਈ ਬਿੱਲ ਪੇ ਕਰਨਾ ਹੁੰਦਾ, ਕਦੇ ਕੋਈ ਜਵਾਕਾਂ ਦਾ ਕੁਛ ਹੁੰਦਾ, ਜਾਂ ਕੋਈ ਵੀ ਗੱਲਬਾਤ ਹੋ ਸਕਦੀ ਆ, ਹੈ ਨਾ। ਤੇ ਬਟ ਇਹਦੇ ਨਾਲ ਮੈਨੂੰ ਇੱਕ ਚੀਜ਼ ਦਾ ਬਹੁਤ ਫਾਇਦਾ ਹੋਇਆ ਕਿ ਮੇਰਾ ਧਿਆਨ ਟੋਟਲੀ ਡਰਾਈਵਿੰਗ 'ਚ ਰਹਿੰਦਾ, ਹੋਰ ਕਿਸੇ ਪਾਸੇ ਨਹੀਂ ਭਟਕਦਾ। ਜਾਂਦਾ, ਇਹ ਨਹੀਂ ਗੱਲ ਵੀ ਨਹੀਂ ਜਾਂਦਾ ਧਿਆਨ ਇੱਧਰ ਉੱਧਰ, ਪਰ ਨਾਲ ਦੀ ਨਾਲ ਮੈਂ ਵਾਪਸ ਲੈ ਆਉਂਦਾ ਨਾ ਵੀ ਨਹੀਂ, ਡਰਾਈਵਿੰਗ 'ਤੇ ਫੋਕਸ ਰੱਖਣਾ। ਬੜੀ ਵਧੀਆ ਚੀਜ਼ ਆ ਇਹ।